ਜਿਨ ਕੇ ਕੰਤ ਦਿਤਾ ਪੁਰੀ। ਜਿਨ ਕੇ ਕੰਤ ਦਿਤਾ ਪੁਰੀ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਤੇ ਭਾਜੀ ਤੇ ਦੀਦੀ ਅਸੀਂ ਸਾਰੇ ਆਏ ਆ ਕਾਰ 'ਚ। ਚਲੋ ਪਹਿਲਾਂ ਪ੍ਰਸ਼ਾਦ ਖਵਾ ਲਈਏ। ਤੇ ਸੰਗਤ ਦੇਖੋ, ਸੰਗਤ
ਵਾਹਿਗੁਰੂ ਨਾਨਕ ਖਾਲਸਾ। ਮੈਂ ਦੇਹੀ ਮੈਂ ਦੇਹੀ ਧਨ ਤੇਰੀ ਰਾਮ। ਨਾਨਕ ਰਚਨਾ ਬਸੰਤ।
ਸੈਫਾਬਾਦ, ਇੱਥੇ ਇੱਕ ਮੁਸਲਮਾਨ ਹਾਕਮ ਸੀ ਜਿਹਦਾ ਨਾਮ ਸੀ ਸੈਫਦੀਨ।
ਲਾਗੇ ਬਹੁਤ ਨਗਰ ਨੇ, ਸਤਿਗੁਰੂ ਜੀ ਦੇ ਪਾਵਨ ਇਤਿਹਾਸਕ ਸਥਾਨ ਨੇ ਉਹਨਾਂ ਨਗਰਾਂ ਵਿੱਚ। ਜਿਸ ਵੇਲੇ ਗੁਰਦੇਵ ਸੈਫਾਬਾਦ ਉਤਰੇ, ਪਟਿਆਲਾ ਸ਼ਹਿਰ ਉਦੋਂ ਨਹੀਂ ਸੀ ਵਸਿਆ। ਜਿੱਥੇ ਆਪਾਂ ਬੈਠੇ ਹਾਂ, ਇਹ ਇੱਕ ਪਿੰਡ ਦੀ ਜਗ੍ਹਾ ਸੀ ਤੇ ਪਿੰਡ ਦਾ ਨਾਮ ਸੀ ਲਹਿਰ।
ਮੈਂ ਪਹਿਲਾਂ ਘਿਓ ਚੜਾਉਣਾ ਸੀ, ਘਿਓ ਘਿਓ ਜੋ ਕੁਛ ਘਿਓ।
ਹੁਣ ਅੱਜ ਕੱਲ੍ਹ ਉਹਨੂੰ ਲਹਿਰ ਕਲੋਨੀ ਕਹਿੰਦੇ ਆ। ਦਰਬਾਰ ਸਾਹਿਬ ਦੇ ਪਾਰਲੇ ਪਾਸੇ ਵਾਲੀ ਜਿਹੜੀ ਜਗ੍ਹਾ ਤੇ ਰਿਹਾਇਸ਼ ਹੈ ਵਸੋਂ ਵਾਲੀ, ਉਹਨੂੰ ਲਹਿਰ ਕਲੋਨੀ ਕਹਿੰਦੇ। ਇਹ ਲਹਿਰ ਪਿੰਡ ਸੀ। ਲਹਿਰ ਪਿੰਡ ਦੇ ਰਹਿਣ ਵਾਲੇ ਭਾਈ ਭਾਗ ਰਾਮ ਜੀ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕੀਤੀ ਕਿ ਮਹਾਰਾਜ, ਸਾਡੇ ਨਗਰ ਪਿੰਡ ਲਹਿਰ ਵਿੱਚ ਬਿਮਾਰੀ ਨਹੀਂ ਜਾਂਦੀ, ਆਪ ਜੀ ਕਿਰਪਾ ਕਰੋ, ਸਾਡੇ ਨਗਰ ਵਿੱਚ ਚਰਨ ਪਾਓ ਤਾਂ ਜੋ ਸਾਡੇ ਰੋਗ ਕੱਟਦੇ ਜਾਣ, ਸਾਡੀਆਂ ਬਿਮਾਰੀਆਂ ਦੂਰ ਹੋਣ। ਭਾਗ ਰਾਮ ਦੀ ਬੇਨਤੀ ਪ੍ਰਵਾਨ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੈਫਾਬਾਦ ਤੋਂ ਉੱਠੇ ਤੇ ਪਵਿੱਤਰ ਸਥਾਨ ਤੇ ਮੋਹ ਹੁੰਦਾ ਸੀ। ਸਾਰੇ ਸਤਿਗੁਰੂ ਸੰਗਤਾਂ ਨੇ ਮਹਾਰਾਜ, ਮੈਂ ਗਰੀਬ ਦਾ ਸਿੱਖ ਹਾਂ, ਕੀ ਭਲਾ ਮੈਂ ਗਰੀਬ ਸਿੱਖ ਦੀ ਕੰਨਿਆ ਸਤਿਗੁਰੂ ਜੀ ਪ੍ਰਵਾਨ ਕਰਨਗੇ?
ਆ ਜਾਓ।
ਹਾਂ, ਜਾਇਓ ਜਾਇਓ, ਆਰਾਮ ਨਾਲ ਜਾਇਓ।
ਕਰਨਗੇ
ਤੁਸੀਂ ਮੱਥਾ ਟੇਕ ਲਿਆ?
ਨਾਲ ਹੀ ਅੰਦਰੋਂ ਇਹ ਜਵਾਬ ਮਿਲਿਆ ਕਿ ਮੇਰੇ ਸਤਿਗੁਰੂ ਗਰੀਬ ਨਿਵਾਜ, ਗਰੀਬਾਂ ਨੂੰ ਨਿਵਾਜਣ ਵਾਲੇ, ਤੇ ਬੇਨਤੀ ਕਰਾਂਗਾ ਸਤਿਗੁਰੂ ਜੀ ਗਰੀਬਾਂ ਨੂੰ ਨਿਵਾਜਣ। ਮਾਤਾ ਗੁਜਰੀ ਜੀ ਨੂੰ ਜਾ ਕੇ ਭਾਈ ਹਰਜਸ ਜੀ ਨੇ ਬੇਨਤੀ ਕੀਤੀ, ਮਾਤਾ ਜੀ ਮੇਰੀ ਇਹ ਭਾਵਨਾ ਹੈ। ਮਾਤਾ ਜੀ ਨੇ ਬਹੁਤ ਸਤਿਕਾਰ ਕੀਤਾ ਤੇ ਭਾਈ ਹਰਜਸ ਦੀ ਭਾਗਸ਼ਾਲੀ ਸਪੁੱਤਰੀ ਧੰਨ ਮਾਤਾ ਜੀਤੋ ਜੀ, ਜਿਨ੍ਹਾਂ ਦੀ ਕੁੱਖ ਤੋਂ ਕਲਗੀਧਰ ਸਵਾਮੀ ਜੀ ਦੇ ਤਿੰਨ ਸਾਹਿਬਜ਼ਾਦਿਆਂ ਨੇ, ਸੂਰਬੀਰ ਬਹਾਦਰਾਂ ਨੇ ਜਨਮ ਲਿਆ। ਧੰਨ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸਾਹਿਬ। ਉਹ ਮਾਤਾ ਜੀਤੋ ਦੀ ਸਗਾਈ ਕਲਗੀਧਰ ਸਵਾਮੀ ਜੀ ਦੇ ਨਾਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਈ। ਭਾਈ ਹਰਜਸ ਜੀ ਨਗਰ ਗਏ, ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਸੰਬੰਧੀਆਂ ਨੂੰ ਜਦੋਂ ਦੱਸਿਆ, ਵਧਾਈਆਂ ਹੋਈਆਂ। ਧੰਨ ਹੋ ਭਾਈ ਹਰਜਸ ਜੀ, ਤੁਹਾਡੀ ਗੁਰੂ ਘਰ ਨਾਲ ਸਾਂਝ ਬਣ ਗਈ ਹੈ, ਸੰਬੰਧ ਜੁੜ ਗਿਆ ਹੈ। ਵਧਾਈਆਂ ਵੱਜੀਆਂ। ਵਿਆਹ ਦੀ ਤਰੀਕ ਮਿੱਥਣ ਲਈ ਭਾਈ ਹਰਜਸ ਜੀ ਕਲਗੀਧਰ ਜੀ ਦੇ ਚਰਨਾਂ ਵਿੱਚ ਦੁਬਾਰਾ ਹਾਜ਼ਰ ਹੋਏ ਕੁਝ ਸਮੇਂ ਬਾਅਦ। ਗੁਰਦੇਵ ਨੂੰ ਬੇਨਤੀ ਕੀਤੀ, ਮਹਾਰਾਜ ਵਿਆਹ ਦੀ ਤਰੀਕ ਆਪ ਜੀ ਕਿਰਪਾ ਕਰਕੇ ਮੈਥੋਂ ਦੱਸੋ।
ਤਾਂ ਉਸ ਵੇਲੇ ਗੁਰਦੇਵ ਨੇ ਕਿਹਾ ਕਿ ਵਿਆਹ ਦੀ ਤਰੀਕ ਤਾਂ ਹਾੜ ਮਹੀਨੇ 'ਚ ਰੱਖਾਂਗੇ। ਫਿਰ ਬੇਨਤੀ ਕੀਤੀ, ਮਹਾਰਾਜ ਬਰਾਤ ਲੈ ਕੇ ਲਾਹੌਰ ਆਓ। ਤੇ ਕਲਗੀਧਰ ਸਵਾਮੀ ਜੀ ਕਹਿੰਦੇ, ਅਸੀਂ ਨਹੀਂ ਲਾਹੌਰ ਆਉਣਾ, ਲਾਹੌਰ ਇੱਥੇ ਲੈ ਆਉਂਦੇ। ਭਾਈ ਹਰਜਸ ਜੀ ਕਹਿਣ ਲੱਗੇ, ਮਹਾਰਾਜ ਜੀ ਲਾਹੌਰ ਕੋਈ ਛੋਟਾ ਮੋਟਾ ਨਗਰ ਹੈ, ਇੱਥੇ ਕਿਵੇਂ? ਪਾਤਸ਼ਾਹ ਕਹਿੰਦੇ ਆ ਜਾਏਗਾ। ਕਹਿੰਦੇ ਜੀ ਵਿਆਹ ਵਿੱਚ ਤਾਂ ਦਿਨ ਥੋੜੇ ਨੇ। ਗੁਰਦੇਵ ਕਹਿਣ ਲੱਗੇ, ਇੱਥੇ ਗੁਰੂ ਕਾ ਲਾਹੌਰ ਵਸੇਗਾ, ਉਹ ਮਲੇਛਾਂ ਦਾ ਲਾਹੌਰ ਹੈ, ਇਹ ਗੁਰੂ ਕਾ ਲਾਹੌਰ ਵਸੇਗਾ ਇੱਥੇ। ਤਾਂ ਉਸ ਵਕਤ ਗੁਰਦੇਵ ਨੇ ਬਚਨ ਕਹੇ, ਭਾਈ ਹਰਜਸ ਜੀ ਨੇ ਸੱਤ ਕਰਕੇ ਬਚਨ ਮੰਨ ਲਏ। ਹੁਕਮ ਹੋਇਆ ਕਿ ਤੁਸੀਂ ਆਪਣਾ ਸਾਰਾ ਪਰਿਵਾਰ ਸਾਕ ਸੰਬੰਧੀਆਂ ਨੂੰ ਲੈ ਕੇ ਆ ਜਾਓ ਅਨੰਦਪੁਰ ਸਾਹਿਬ ਲਾਹੌਰ, ਗੁਰੂ ਕੇ ਲਾਹੌਰ। ਇਧਰ ਗੁਰਦੇਵ ਦੇ ਹੁਕਮਨਾਮੇ ਪਹੁੰਚੇ ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ, ਜਿਹੜੇ ਵੱਡੇ ਵੱਡੇ ਬਾਜ਼ਾਰ ਲਾਉਂਦੇ ਹੁੰਦੇ ਮੇਲਿਆਂ ਦੇ ਉੱਤੇ ਅਕਸਰ ਬਾਜ਼ਾਰ ਲਾਉਣ ਵਾਸਤੇ ਵਪਾਰੀ ਆ ਜਾਂਦੇ ਨੇ। ਰੋਪੜ ਬੜਾ ਵੱਡਾ ਨਗਰ ਸੀ, ਸਰਹੰਦ ਤੇ ਲਾਗੇ ਤਾਗੇ ਜਿਹੜੇ ਹੋਰ ਨਗਰ ਸੀ ਜਲੰਧਰ ਤੱਕ ਦੇ ਵਪਾਰੀਆਂ ਨੂੰ ਸੁਨੇਹੇ ਪਹੁੰਚੇ ਵੀ ਜਿਨ੍ਹਾਂ ਨੇ ਵਪਾਰ ਤੋਂ ਮੁਨਾਫਾ ਖੱਟਣਾ ਉਹ ਇੱਥੇ ਗੁਰੂ ਕੇ ਲਾਹੌਰ ਵਿੱਚ ਆ ਵਸਣ, ਆਪਣੇ ਬਾਜ਼ਾਰ ਲਾ ਲੈਣ, ਦੁਕਾਨਾਂ ਲਾ। ਜਗਤ ਮਾਤਾ ਧੰਨ ਮਾਤਾ ਜੀਤੋ ਜੀ ਦੇ ਨਾਲ ਗੁਰੂ ਕੇ ਲਾਹੌਰ ਦੀ ਧਰਤੀ ਤੇ ਸੰਪੰਨ ਹੋਇਆ। ਅੱਜ ਦਾ ਦਿਨ ਸਤਿਗੁਰੂ ਜੀ ਦੇ ਵਿਵਾਹ ਪੁਰਬ ਵਜੋਂ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਇਤਿਹਾਸ ਵਿੱਚ ਮਹਾਕਵੀ ਕਵੀ ਰਾਜ ਭਾਈ ਸੰਤੋਖ ਸਿੰਘ ਸਾਹਿਬ ਜੀ ਨੇ ਬਚਨ ਲਿਖੇ ਹਨ ਕਿ ਕਲਗੀਧਰ ਸਵਾਮੀ ਜੀ ਉਦੋਂ ਬਰਾਤਾਂ ਦੋ ਦੋ ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਟੁਕਾਊ ਕਰਕੇ ਰੱਖਦੀਆਂ ਸਨ। ਜਦੋਂ ਦੋ ਦਿਨ ਬੀਤ ਗਏ ਤੇ ਉਹਦੇ ਵਿੱਚ ਗੁਰਦੇਵ ਨੇ ਘੋੜੇ ਤੇ ਬੈਠਿਆਂ ਬੈਠਿਆਂ ਬਰਛਾ ਜ਼ੋਰ ਨਾਲ ਪਹਾੜ ਦੇ ਵਿੱਚ ਖਸਾ ਦਿੱਤਾ। ਭਾਈ ਸੰਗੋ ਸ਼ਾਹ ਨੂੰ ਕਿਹਾ, ਸੰਗੋ ਸ਼ਾਹ ਜੀ ਬਰਛਾ ਸੁੱਟੋ ਬਾਹਰ। ਭਾਈ ਸੰਗੋ ਸ਼ਾਹ ਜੀ ਨੇ ਵੀ ਘੋੜੇ ਤੇ ਬੈਠਿਆਂ ਬੈਠਿਆਂ ਹੀ ਇੱਕ ਹੱਥ ਨਾਲ ਨਾ ਬਰਛਾ ਖਿੱਚਿਆ, ਜ਼ੋਰ ਲਾਉਣ ਲੱਗੇ ਪਰ ਬਰਛਾ ਨਹੀਂ ਪੁੱਟਿਆ। ਮਹਾਰਾਜ ਜੀ ਇਹ ਦੇਖ ਭਾਈ ਸੰਗੋ ਸ਼ਾਹ ਜੀ ਸਮਝ ਗਏ ਕਿ ਗੁਰਦੇਵ ਜੀ ਨੇ ਮੇਰੇ ਮਨ ਦਾ ਸ਼ੰਕਾ ਨਿਵਾਰਿਆ। ਮੈਂ ਸੋਚਿਆ ਸੀ ਵੀ ਸਾਹਿਬ ਦੇ ਤਨ ਵਿੱਚ ਹਾਲੇ ਓਨਾ ਬਲ ਭਰਿਆ ਨਹੀਂ ਹੋਣਾ, ਪਰ ਇਹ ਤਾਂ ਇੰਨੇ ਬਲ ਦੇ ਧਾਰਨੀ ਨੇ ਕਿ ਆਪਣੇ ਬਲ ਦੀ ਕਲਾ ਨਾਲ ਪੂਰੇ ਬ੍ਰਹਮੰਡ ਦੀ ਰਚਨਾ ਕਰਕੇ ਸਭ ਨੂੰ ਪਾਲ ਕੇ ਸੰਘਾਰਨ ਦੀ ਸ਼ਕਤੀ ਰੱਖਦੇ।
ਅਸੀਂ ਤਾਂ ਮੂੰਹ ਹੱਥ ਧੋ ਕੇ ਚੱਲੇ ਆ।
ਲਾਗੇ ਭਾਈ ਜੀਤ ਮੱਲ ਜੀ, ਜੋ ਭਾਈ ਸੰਗੋ ਸ਼ਾਹ ਦੇ ਛੋਟੇ ਭਰਾ ਸਨ, ਉਹਨਾਂ ਦੇ ਮਨ 'ਚ ਬਚਨ ਫੁਰਨਾ ਆ ਗਿਆ ਵੀ ਜੇ ਵੀਰ ਸੰਗੋ ਸ਼ਾਹ ਜੀ ਦੋਹਾਂ ਹੱਥਾਂ ਨਾਲ ਬਰਛਾ ਪੁੱਟਦੇ ਤੇ ਪੁੱਟਿਆ ਜਾਣਾ। ਕਲਗੀਧਰ ਜੀ ਨੇ ਖੱਬੇ ਹੱਥ ਨਾਲ ਹੀ ਬਰਛਾ ਪੁੱਟਿਆ ਤੇ ਪਾਣੀ ਦੀ ਇੱਕ ਧਾਰ ਵਿੱਚੋਂ ਬਰਛੇ ਦੀ ਜਗ੍ਹਾ ਤੋਂ ਨਿਕਲ ਕੇ ਬਾਹਰ ਨੂੰ ਨਿਰਮਲ ਜਲ ਵਹਿ ਤੁਰਿਆ।
ਹੁਣ ਜੀਤ ਮੱਲ ਦੇ ਮਨ ਦਾ ਸ਼ੰਕਾ ਨਿਵਾਰਨਾ ਹੈ। ਦੁਬਾਰਾ ਫਿਰ ਬਰਛਾ ਮਾਰਿਆ ਜ਼ੋਰ ਨਾਲ। ਜੀਤ ਮੱਲ ਨੂੰ ਕਹਿੰਦੇ, ਜੀਤ ਮੱਲ ਲੈ ਘੋੜੇ ਤੋਂ ਲੱਥ ਕੇ ਦੋਹਾਂ ਹੱਥਾਂ ਨਾਲ ਜ਼ੋਰ ਲਾ ਕੇ ਪੁੱਟੀ। ਸੰਗੋ ਸ਼ਾਹ ਨੇ ਇੱਕ ਹੱਥ ਲਾਇਆ ਸੀ, ਤੂੰ ਦੋ ਹੱਥ ਲਾ ਕੇ ਪੁੱਟ ਕੇ ਵੇਖੀ ਪੁੱਟਿਆ ਜਾਊ। ਤੋ ਪਾਤਸ਼ਾਹ ਨੇ ਮਾਮਾ ਕਿਰਪਾਲ ਚੰਦ ਹੋਣਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਤੀਸਰੀ ਵਾਰ ਬਰਛੇ ਦਾ ਵਾਰ ਕੀਤਾ। ਤੀਸਰੀ ਧਾਰਾ ਵੀ ਪਾਣੀ ਦੀ ਉੱਥੋਂ ਵਹਿ ਤੁਰੀ ਤੇ ਉੱਥੇ ਅੱਜ ਵੀ ਉਹ ਤਰਵੇਣੀ ਮਹਾਰਾਜ ਜੀ ਦੇ ਸਥਾਨ ਤੇ ਗੁਰਦੁਆਰਾ ਤਰਵੇਣੀ ਸਾਹਿਬ ਸਤਿਗੁਰੂ ਜੀ ਦੇ ਵਿਵਾਹ ਪੁਰਬ ਦੀ ਯਾਦਗਾਰ ਕਾਇਮ ਹੈ, ਸੰਗਤਾਂ ਦਰਸ਼ਨ ਕਰਦੀਆਂ। ਸਤਿਕਾਰਯੋਗ ਮਾਤਾ ਜੀਤੋ ਜੀ ਦਾ ਡੋਲਾ ਲੈ ਕੇ ਗੁਰੂ ਕੇ ਲਾਹੌਰ ਤੋਂ ਗੁਰਦੇਵ ਜੀ ਆਨੰਦਪੁਰ ਸਾਹਿਬ ਆਣ ਬਿਰਾਜੇ। ਸਤਿਗੁਰੂ ਜੀ ਦੇ ਵਿਵਾਹ ਪੁਰਬ ਦਾ ਦਿਹਾੜਾ ਬੱਚੇ ਫਾਰਸੀ ਵਿੱਦਿਆ ਪੜ੍ਹਨ ਵਾਸਤੇ ਉੱਥੇ ਪਾਏ। ਉੱਥੇ ਕੁਝ ਮੁੱਲਾ ਕਾਜ਼ੀਆਂ ਦੇ ਜਿਹੜੇ ਬੱਚੇ ਸਨ ਸਮੇਤ, ਉਹ ਕਾਜ਼ੀਆਂ ਦੇ ਮੁੱਲਿਆਂ ਦੇ ਸਮੇਤ ਉਹ ਹਿੰਦੂ ਧਰਮ ਦੇ ਜਿਹੜੇ ਕੋਈ ਦੇਵੀ ਦੇਵਤੇ ਉਹਨਾਂ ਦੀ ਭੰਡੀ ਕਰਦੇ, ਨਿੰਦਾ ਕਰਦੇ, ਦੇਵੀਆਂ ਲਈ ਕੋਈ ਮਾੜੀ। ਭਾਈ ਅਜੀਤ ਰਾਏ ਸੁਭਾਵਕ ਉਹਨਾਂ ਨੂੰ ਕਹਿਣ ਲੱਗੇ।